ਕਿਚਨ ਦੇ ਕੁਝ ਇਹ ਹੈਲਦੀ ਟਿਪਸ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਣਗੇ। ਨੰਬਰ ਇੱਕ, ਚਾਵਲ ਖਾਣ ਦਾ ਸਹੀ ਸਮਾਂ ਦਿਨ ਵਿੱਚ ਹੈ ਅਤੇ ਗਲਤ ਸਮਾਂ ਰਾਤ ਨੂੰ। ਨੰਬਰ ਦੋ, ਜੇਕਰ ਤੁਸੀਂ ਆਪਣੇ ਅੱਖਾਂ ਦੇ ਡਾਰਕ ਸਰਕਲ ਠੀਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਬਲੇ ਹੋਏ ਅੰਡਿਆਂ ਦਾ ਸੇਵਨ ਕਰ ਸਕਦੇ ਹੋ। ਨੰਬਰ ਤਿੰਨ, ਕੱਚੀ ਹਰੀ ਮਿਰਚ ਖਾਣ ਨਾਲ ਤੁਹਾਡੇ ਫੇਸ ਦੇ ਦਾਗ ਧੱਬੇ ਦੂਰ ਹੁੰਦੇ ਹਨ ਅਤੇ ਤੁਹਾਡੀ ਅੱਖਾਂ ਦੀ ਰੋਸ਼ਨੀ ਵੀ ਵਧੀਆ ਬਣੀ ਰਹਿੰਦੀ ਹੈ। ਨੰਬਰ ਚਾਰ, ਸਵੇਰ ਉੱਠ ਕੇ ਫਰੈਸ਼ ਤਾਜ਼ਾ ਪਨੀਰ ਖਾਣ ਦੇ ਨਾਲ ਤੁਹਾਡਾ ਵਜ਼ਨ ਹੈ ਜਿਹੜਾ ਉਹ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਪੰਜ, ਗਰਮੀਆਂ ਦੇ ਵਿੱਚ ਦੁੱਧ ਵਿੱਚ ਖਸਖਸ ਪਾ ਕੇ ਪੀਣ ਨਾਲ ਸਰੀਰ ਨੂੰ ਕਈ ਲਾਹੇਵੰਦ ਫਾਇਦੇ ਮਿਲਦੇ ਹਨ। ਨੰਬਰ ਛੇ, ਜੇਕਰ ਤੁਸੀਂ ਨਮਕ ਦੀ ਮਾਤਰਾ ਅਧਿਕ ਮਾਤਰਾ ਵਿੱਚ ਕਰਦੇ ਹੋ, ਇਸ ਨਾਲ ਤੁਹਾਡਾ ਦਿਮਾਗ ਹੈ ਜਿਹੜਾ ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਸੱਤ, ਗੁੜ ਦਾ ਸੇਵਨ ਬਲੱਡ ਸ਼ੂਗਰ ਦੇ ਮਰੀਜ਼ਾਂ ਨੂੰ ਨਹੀਂ ਕਰਨਾ ਚਾਹੀਦਾ। ਨੰਬਰ ਅੱਠ, ਜੇਕਰ ਤੁਸੀਂ ਸਵੇਰ ਉੱਠ ਕੇ ਕੜ੍ਹੀ ਪੱਤੇ ਦਾ ਸੇਵਨ ਕਰਦੇ ਹੋ, ਇਸ ਨਾਲ ਤੁਹਾਡਾ ਲੀਵਰ ਹੈ ਜਿਹੜਾ ਉਹ ਵਧੀਆ ਬਣਿਆ ਰਹਿੰਦਾ ਹੈ ਅਤੇ ਕਿਡਨੀ 'ਚ ਵੀ ਕਾਫੀ ਸੁਧਾਰ ਆਉਂਦਾ ਹੈ। ਨੰਬਰ ਨੌ, ਡਰਾਈ ਫਰੂਟ ਖਾਣ ਦੇ ਨਾਲ ਤੁਹਾਡਾ ਸਰੀਰ ਮਜ਼ਬੂਤ ਬਣਦਾ ਹੈ ਅਤੇ ਬਾਡੀ ਨੂੰ ਇੱਕ ਅਲੱਗ ਹੀ ਐਨਰਜੀ ਮਿਲਦੀ ਹੈ। ਨੰਬਰ ਦਸ, ਦੁੱਧ ਵਿੱਚ ਕਿਸ਼ਮਿਸ਼ ਪਾ ਕੇ ਖਾਣ ਦੇ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਇਸੇ ਤਰ੍ਹਾਂ ਦੇ ਹੋਰ ਹੈਲਦੀ ਟਿਪਸ ਅਤੇ ਬਿਊਟੀ ਰਿਲੇਟਡ ਟਿਪਸ ਜਾਣਨ ਲਈ ਮੇਰੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ।